ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਭਾਉ ਭਗਤ ਗੁਰਪੁਰਬ ਕਰ ਸ਼ਰਧਾ ਪ੍ਰੇਮ ਦੇ ਨਾਲ ਗੁਰੂ ਜੀ ਦੇ ਬਖਸ਼ੇ ਹੋਏ ਉਦਮ ਦੇ ਨਾਲ ਮਨਾ ਰਹੇ ਹਾਂ। ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਸ਼ਰਧਾ ਭਾਵਨਾ ਦੇ ਨਾਲ ਨਾਨਕ ਭਗਤਾ ਸਦਾ ਵਿਗਾਸ, ਸੁਣ ਐ ਦੂਖ ਪਾਪ ਕਾ ਨਾਸ਼। ਕੱਲ੍ਹ ਆਪ ਜੀ ਦੇ ਨਾਲ ਬੇਨਤੀਆਂ ਕੀਤੀਆਂ ਸੀ, ਜਿਸ ਵਸਤੂ ਤੋਂ ਕੋਈ ਲਾਭ, ਪ੍ਰੋਫਿਟ, ਫਾਇਦਾ ਲੈਣਾ ਹੋਵੇ, ਅਤੀ ਜ਼ਰੂਰੀ ਹੈ ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ, ਉਹਦਾ ਗਿਆਨ ਹੋਣਾ ਚਾਹੀਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਤ ਦੋਹਰੇ ਪੜ੍ਹੇ ਜਾਂਦੇ ਨੇ, ਮਰਜ਼ਾਦਾ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਗਲੀ ਤੁਕ ਵਿੱਚ ਮੰਨਣਾ ਕਿਵੇਂ? ਇੱਥੇ ਮੰਨਣ ਦਾ ਹੁਕਮ ਹੈ, ਅੱਗੇ ਮੰਨਣਾ ਕਿਵੇਂ? ਮੰਨਣ ਮੰਨਣ ਵਿੱਚ ਫਰਕ ਹੈ ਨਾ। ਮੰਨਣਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਮੰਨਣ ਦਾ ਤਰੀਕਾ ਹੈ। ਪ੍ਰਗਟ ਕੱਲ੍ਹ ਨੂੰ ਤੁਹਾਡੇ ਚਰਨਾਂ ਵਿੱਚ ਜਨਮ ਕੀ ਹੁੰਦਾ ਹੈ ਤੇ ਪ੍ਰਗਟ ਕੀ ਹੁੰਦਾ ਹੈ, ਜ਼ਮੀਨ ਅਸਮਾਨ ਦਾ ਫਰਕ ਹੈ ਦੋਹਾਂ ਸ਼ਬਦਾਂ ਵਿੱਚ। ਕਿਵੇਂ ਮੰਨਣਾ ਹੈ? ਜਦੋਂ ਸਿੱਖ ਨਮਸਕਾਰ ਕਰਨ ਆਵੇ, ਉਹਨੂੰ ਸਿੰਘ ਸਾਹਿਬ ਗਿਆਨੀ ਜੀ ਬੈਠੇ ਨਾ ਦੇਖਣ, ਮੰਜੀ ਸਾਹਿਬ ਨਾ ਦੇਖੇ, ਰੁਮਾਲੇ ਨਾ ਦੇਖਣ, ਦਸ ਗੁਰੂ ਸਾਹਿਬ ਸੁਸ਼ੋਭਿਤ ਹੋਏ ਹੋਏ ਦੇਖਣ। ਅੱਜ ਕੇ ਆਖੋ ਸਤਿ ਪ੍ਰਗਟ ਗੁਰਾਂ ਕੀ ਦੇਹ। ਇਹ ਅਵਸਥਾ ਕਦੇ ਬਹੁਤ ਬਾਅਦ ਵਿੱਚ ਆਉਂਦੀ ਹੈ ਸਤਿਗੁਰਾਂ ਦੀ ਕਿਰਪਾ ਨਾਲ। ਹਿੰਦੂ ਮਤ ਵਿੱਚ ਮੂਰਤੀ ਦੇ ਅੱਗੇ ਬੈਠ ਕੇ ਸਿਮਰਨ ਕਰਨਾ, ਉਹਨੂੰ ਭੋਗ ਲਾਉਣਾ, ਭਾਵ ਬੜਾ ਉੱਚਾ ਹੈ, ਨੁਕਤਾਚੀਨੀ ਨਹੀਂ ਕਰਨੀ। ਉਹ ਮੂਰਤੀ ਹੀ ਭਗਵਾਨ ਦਿਸਣ ਲੱਗ ਜਾਵੇ, ਮੰਜ਼ਿਲ ਪੂਰੀ ਹੋ ਗਈ। ਉਹਨੂੰ ਭਗਵਾਨ ਕਹਿਣਾ, ਮੰਨਣਾ ਨਹੀਂ।
ਉਹਦੇ ਵਿੱਚੋਂ ਭਗਵਾਨ ਦਾ ਸਰੂਪ ਪ੍ਰਗਟ ਹੋ ਜਾਵੇ। ਕਈ ਵਾਰ ਕਹਿ ਜਾਂਦੇ ਅਸੀਂ ਸਟੇਜ ਤੇ ਕਿ ਪੱਥਰ ਵਿੱਚੋਂ ਰੱਬ ਨਿਕਲਿਆ, ਧੰਨੇ ਦੀ ਰੋਟੀ ਖਾਧੀ, ਤੁਸੀਂ ਸੁਣਿਆ ਹੋਣਾ। ਪੱਥਰ ਵਿੱਚੋਂ, ਪੱਥਰ ਵਿੱਚ ਰੱਬ ਦਾ ਡਰਾਇੰਗ ਰੂਮ ਤਾਂ ਬੈੱਡਰੂਮ ਹੈ ਉਹਦਾ। ਓਏ ਪੱਥਰ ਵਿੱਚੋਂ ਤਾਂ ਤਾਂ ਨਿਕਲੇ ਜੇ ਉਹ ਬਾਹਰ ਨਾ ਹੋਵੇ। ਕਿ ਆਖੋ ਸਤਨਾਮ। ਉਹ ਤਾਂ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਪੱਥਰ ਵਿੱਚੋਂ ਨਿਕਲਿਆ ਕਿ ਨਹੀਂ? ਨਹੀਂ, ਪੱਥਰ ਹੀ ਭਗਵਾਨ ਦਿਸਣ ਲੱਗ ਪਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸਰੂਪ। ਪਰ ਜੇ ਇੱਥੇ ਤੱਕ ਵੀ ਤੁਹਾਡੀ ਸ਼ਰਧਾ ਪੁੱਜ ਜਾਵੇ ਨਾ, ਪੁੱਜਣੀ ਤਾਂ ਬਹੁਤ ਮੁਸ਼ਕਲ ਹੈ ਕਿ ਦਸ ਗੁਰੂ ਸਾਖਸ਼ਾਤ ਦਰਸ਼ਨ ਦੇਣ ਸਾਨੂੰ। ਸਿੱਖ ਇਤਿਹਾਸ ਵਿੱਚ ਕੁਝ ਸ਼ਖਸੀਅਤਾਂ ਨੇ, ਉਚੇਚੇ ਤੌਰ ਤੇ ਉਹਨਾਂ ਦਾ ਵਰਣਨ ਹੈ। ਇੱਕ ਸ਼ਖਸੀਅਤ ਐਸੀ ਹੈ ਜਿਨ੍ਹਾਂ ਨੇ ਸਤਿਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ। ਸਮਝਿਓ ਜਰਾ, ਸਤਿਗੁਰੂ ਸਾਹਿਬਾਂ ਦੇ ਦਰਸ਼ਨ ਇੱਕ ਨੇ। ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੇ ਛੇ ਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ। ਇੱਕ ਮੁਸਲਮਾਨ ਫਕੀਰ ਹੋਏ ਨੇ ਜਿਨ੍ਹਾਂ ਨੇ ਪੰਜ ਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ। ਦਰਸ਼ਨ ਤਾਂ ਇੱਕ ਗੁਰੂ ਸਾਹਿਬ ਦੇ ਹੀ ਬੇਅੰਤ ਨੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ। ਸਤਿਗੁਰੂ ਸਾਹਿਬਾਂ ਦੇ ਦਰਸ਼ਨ ਉਹ ਹੋਏ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਮਹਾਰਾਜ, ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਹਰ ਰਾਏ ਸਾਹਿਬ ਜੀ ਦੇ ਦਰਸ਼ਨ ਕਰਕੇ ਸਤਿਗੁਰ ਫੇਰ ਸਾਹਮਣੇ ਦਰਸ਼ਨ ਕਰਦੇ ਹੋਏ ਜੋਤੀ ਜੋਤ ਸਮਾਏ ਨੇ ਬਾਬਾ ਸ੍ਰੀ ਚੰਦ ਮਹਾਰਾਜ। ਛੇ ਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ ਨੇ ਬਾਬਾ ਬੁੱਢਾ ਸਾਹਿਬ ਜੀ ਨੇ। ਗੁਰੂ ਨਾਨਕ ਨੂੰ ਮਿਲੇ ਸੀ ਨਾ ਡੰਗਰ ਚਾਰਦੇ, ਤੇ ਰੋਹਤਾਸ ਵਿੱਚ ਛੇਵੇਂ ਪਾਤਸ਼ਾਹ ਨੂੰ ਸਾਹਮਣੇ ਸਜਾ ਕੇ ਗੱਦੀ ਤੇ ਉਹਨਾਂ ਦੇ ਧਿਆਨ ਵਿੱਚ ਆਪਣੇ ਸਵਾਸ ਪੂਰੇ ਕੀਤੇ ਸੀ। ਸਿਰੋਪਾਉ ਤਾਂ ਪਿਛਲੇ ਦਿਨ ਦਾ ਹੀ
ਇਹ ਪਰਿਵਾਰ ਵੱਲੋਂ ਆ ਜੀ, ਇਹ ਪਰਿਵਾਰ ਵੱਲੋਂ ਗੁਰਦੁਆਰੇ ਵੱਲੋਂ ਦਿਆਂਗੇ।
ਹੈ ਜੀ। ਅੱਛਾ, ਮੈਂ ਉਹੀ ਡਰ ਗਿਆ ਸੀ, ਮੈਂ ਕਿ ਕਿਤੇ ਛੁੱਟੀ ਨਾ ਕਰ ਲਿਫਾਫਾ ਵੀ ਆ ਗਿਆ, ਸਿਰੋਪਾ ਵੀ, ਮੈਂ ਕਿ ਕਿਤੇ ਛੁੱਟੀ ਨਾ ਹੋ ਗਈ ਹੋਵੇ।
ਪਿਆਰ ਨਾਲ ਧੰਨਵਾਦ ਹੈ ਪਰਿਵਾਰ ਦਾ, ਬਖਸ਼ਿਸ਼ ਹੈ ਤਾਂ ਬਹੁਤ ਵੱਡੀ, ਇਹ ਤਾਂ ਬਖਸ਼ਿਸ਼ ਹੈ ਗੁਰੂ ਘਰ। ਇੱਕ ਵਾਰ ਪਿਆਰ ਨਾਲ ਆਖੋ ਸਤਨਾਮ। ਤਾਂ ਪ੍ਰੇਮੀਓ, ਛੇ ਗੁਰੂ ਸਾਹਿਬਾਂ ਦੇ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਨੇ। ਬੜੀ ਉੱਚੀ ਬਿਰਤੀ ਵਾਲੇ ਸਿੱਖ ਹੋਏ ਨੇ, ਬੜੀ ਕਰਨੀ ਵਾਲੇ ਹੋਏ ਨੇ, ਪਰ ਬ੍ਰਹਮ ਗਿਆਨੀ ਦੀ ਪਦਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲੀ। ਪੰਜ ਗੁਰੂ ਸਾਹਿਬਾਂ ਦੇ ਦਰਸ਼ਨ ਹੋਏ ਨੇ, ਸਾਈਂ ਸੁਥਰੇ ਸ਼ਾਹ ਫਕੀਰ, ਜੋ ਛੇਵੇਂ ਪਾਤਸ਼ਾਹ ਨੇ ਕਸ਼ਮੀਰ ਦੇ ਜ਼ਿਲ੍ਹਾ ਬਾਰਾਮੂਲੇ ਤੋਂ ਢੇਰਾਂ ਚੋਂ ਚੁੱਕ ਕੇ ਪਾਲਿਆ ਸੀ। ਛੇਵੇਂ ਪਾਤਸ਼ਾਹ ਦਾ ਇਤਿਹਾਸਕ ਗੁਰਦੁਆਰਾ ਬਾਰਾਮੂਲੇ। ਢੇਰਾਂ ਵਿੱਚ ਬੱਚਾ ਰੋਂਦਾ ਸੀ। ਬਿਧੀ ਚੰਦ ਨੂੰ ਕਹਿੰਦੇ ਬੱਚਾ ਕਿਉਂ ਰੋਂਦਾ ਉਰੇ? ਜਾਣੀ ਜਾਣ ਸੀ, ਪਿਛਲਾ ਸੰਜੋਗ ਸੀ ਕੋਈ। ਕੂੜਾ ਪਾਸੇ ਕੀਤਾ, ਬੱਚਾ ਕੱਢਿਆ, ਪਿੰਡ ਇਕੱਠਾ ਹੋ ਗਿਆ। ਸਤਿਗੁਰ ਕਹਿੰਦੇ ਕਿਹਦਾ? ਦੱਸ ਦਿੱਤਾ। ਕਿਉਂ ਸੁੱਟਿਆ ਢੇਰਾਂ ਵਿੱਚ? ਉਹ ਪਰਿਵਾਰ ਵਾਲੇ ਕਹਿੰਦੇ ਜਿਹਦੇ ਜੰਮਦੇ ਦੇ ਮੂੰਹ ਵਿੱਚ ਦੋ ਦੰਦ ਸੀ, ਜੰਮਦੇ ਬੱਚੇ ਦੇ। ਅਸੀਂ ਜਨਮ ਪੱਤਰੀ ਬਣਾਉਣ ਨੂੰ ਪੰਡਤ ਬੁਲਾਇਆ, ਉਹ ਕਹਿੰਦਾ ਤੁਹਾਡੇ ਘਰ ਖੁਥਰਾ ਜੰਮਿਆ। ਜੋਤਿਸ਼ ਵੀ ਸੀ, ਜਿਸ ਬੱਚੇ ਦੇ ਜੰਮਦੇ ਦੰਦ ਹੋਣ ਉਹਨੂੰ ਖੁਥਰਾ ਕਹਿੰਦੇ ਨੇ। ਉਸ ਪੰਡਤ ਜੀ ਨੇ ਕਹਿ ਦਿੱਤਾ ਇਹਨੂੰ ਹੁਣੇ ਹੀ ਬਾਹਰ ਸਿੱਟਿਆ, ਨਹੀਂ ਤੁਹਾਡੀ ਕੁਲ ਦਾ ਨਾਸ ਹੋ ਜਾਊਗਾ। ਐਸੇ ਬੰਧਨ ਪਾਏ ਹੋਏ ਸੀ ਤਾਂ ਸਤਿਗੁਰਾਂ ਨੇ ਕੱਟੇ ਨੇ। ਕਰ ਕਿਰਪਾ ਦਿਓ ਮੋਹਿ ਨਾਮਾ ਬੰਧਨ ਤੇ ਛਟਕਾਏ। ਸੰਗਲ ਪਾਏ ਹੋਏ ਸੀ ਬੰਧਨਾਂ ਦੇ ਦੁਨੀਆ ਨੂੰ। ਸਤਿਗੁਰ ਭਾਈ ਸਾਹਿਬ ਭਾਈ ਬਿਧੀ ਚੰਦ ਨੂੰ ਕਹਿੰਦੇ ਕਿਰਾਏ ਦੇ ਇਸ਼ਨਾਨ ਇਹਨਾਂ ਪਾਪੀਆਂ ਨੂੰ ਇਹ ਬੱਚਾ ਨਹੀਂ ਦੇਣਾ। ਇਸ਼ਨਾਨ ਕਰਾਏ ਬਿਧੀ ਚੰਦ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥ ਨਾਲ ਉਹਦੇ ਮੁਖ ਵਿੱਚ ਜਲ ਪਾਇਆ ਤੇ ਕਹਿ ਦਿੱਤਾ ਤੁਹਾਡਾ ਖੁਥਰਾ ਏ ਤੇ ਮੇਰਾ ਸੁਥਰਾ ਏ। ਅੱਜ ਕੇ ਆਖੋ ਸਤ ਉਹ ਸੀ ਸੁਥਰੇ। ਤੇ ਦਸਵੇਂ ਪਾਤਸ਼ਾਹ ਨਾਲ ਤਾਂ ਇੰਨਾ ਪਿਆਰ ਸੀ ਨਾ, ਭਰੇ ਦਰਬਾਰ ਵਿੱਚ ਦਸਮ ਪਾਤਸ਼ਾਹ ਨੂੰ ਮਖੌਲ ਕਰ ਦਿੰਦਾ ਹੁੰਦਾ ਸੀ। ਅੰਤਰਾ ਮਿਟ ਚੁੱਕਿਆ ਸੀ। ਇੱਕ ਦਿਨ ਦਸਵੇਂ ਪਾਤਸ਼ਾਹ ਕਹਿੰਦੇ ਸੁਥਰਿਆ ਅੱਜ ਦੇਗ ਤੂੰ ਵਰਤਾਉਣੀ ਹੈ।
ਇਹਨੇ ਸੋਚਿਆ ਵੀ ਦੇਗ ਵਰਤਾਉਣੀ ਤਾਂ ਮਾੜੀ ਗੱਲ ਨਹੀਂ, ਪਰ ਕੰਮ ਨਿਤ ਦਾ ਹੀ ਛਿੜ ਪੈਣਾ। ਲਿਖਿਆ ਕੋ ਸਤਨਾਮ। ਬੜਾ ਸਿਆਣਾ ਸੀ ਵੀ ਇਹ ਤਾਂ ਨਿਤ ਦਾ ਕੰਮ ਛਿੜ ਪਿਆ। ਚਲੋ ਬਚਨ ਵੀ ਮੰਨ ਲੈਨੇ ਤੇ ਨਿਤ ਦਾ ਕੰਮ ਵੀ ਨਿਬੇੜ ਦੇਣਾ ਅੱਜ, ਕੱਲ ਨੂੰ ਨਾ ਮੈਨੂੰ ਕਹਿਣ। ਉਹ ਦੇਗ ਵਰਤਾਉਂਦਾ ਵਰਤਾਉਂਦਾ ਨਾ ਕਿਸੇ ਨੂੰ ਤਾਂ ਰੀਠੇ ਜਿੰਨੀ ਦਵੇ, ਕਿਸੇ ਦਾ ਉਂਗਲਾ ਭਰ ਦੇਵੇ, ਕਿਸੇ ਨੂੰ ਖਰੋਟ ਜਿੰਨੀ, ਕਿਸੇ ਨੂੰ ਲੱਪ ਮਾਰੇ, ਰੌਲਾ ਪੈ ਗਿਆ। ਇਹ ਹੁਣ ਦੀਆਂ ਗੱਲਾਂ ਨਹੀਂ ਹੈ, ਮੇਰੇ ਆਣ ਦੇ ਤੁਹਾਨੂੰ ਇੱਥੇ ਹੀ ਮੰਨਣਾ ਪਊਗਾ ਕਿ ਪਿੰਡ ਵਿੱਚ ਸੰਗਰਾਂਦ ਨੂੰ ਇਹ ਦੇਗ ਬਣਦੀ ਹੁੰਦੀ ਸੀ ਤੇ ਆਪਾਂ ਹੱਥ ਮਲ ਕੇ ਦੁਬਾਰਾ ਲੈਣ ਜਾਂਦੇ ਹੁੰਦੇ ਸੀ। ਫਿਰ ਮਿੱਟੀ ਨਾਲ ਮਲਨੇ, ਭਾਈ ਸਾਹਿਬ ਦੇਖ ਨਾ ਲੈਣ, ਤੀਆ ਛਾਂ ਦਾ ਵੀ ਮਿਲ ਜਵੇ, ਹੁੰਦਾ ਸੀ ਨਾ। ਹੁਣ ਤੇ ਤੁਹਾਡੇ ਤੇ ਰੱਬ ਦੀ ਕਿਰਪਾ ਹੋ ਗਈ, ਜਾਂ ਦੇਗ ਵਾਲਾ ਤੁਹਾਡੇ ਕਨੀ ਨੂੰ ਆਉਂਦਾ, ਉਹਨੂੰ ਹੱਥ ਬੰਨ੍ਹਦੇ ਨੇ, ਬਚਾ ਲਈ ਮੈਨੂੰ, ਰੱਖ ਲਈ, ਬਚਾ ਲਈ। ਕੀ ਹੋ ਗਿਆ ਸਾਨੂੰ ਗੁਰਸਿੱਖ ਪਿਆਰਿਓ? ਉਹ ਰੌਲਾ ਪੈ ਗਿਆ, ਜਿਹਨੂੰ ਖਰੋਟ ਜੀ ਨਹੀਂ ਮਿਲੇ, ਉਹ ਕਹਿੰਦਾ ਕੀ ਕਰਦਾ ਤੂੰ, ਮੇਰੇ ਕੋਲ ਦੇ ਦਾ ਜਿਹੜਾ ਭਰਤਾ ਮੈਨੂੰ ਰੀਠੇ ਜੀ ਨਹੀਂ। ਉਹ ਰੌਲਾ ਪੈ ਗਿਆ। ਸਤਿਗੁਰ ਕਹਿੰਦੇ ਸੁਥਰਿਆ ਦੇਗ ਇੱਕ ਜੀ ਵਰਤਾਈ ਦੀ ਇਹ ਮਰਜ਼ਾਦਾ ਹੈ ਨਾ, ਇੱਕ ਜੀ। ਸਤਿਗੁਰਾਂ ਨੂੰ ਕਹਿੰਦਾ ਪਹਿਲਾਂ ਆਪਣੇ ਕੰਨੀ ਦੇਖ, ਭਰੇ ਦਰਬਾਰ ਵਿੱਚ। ਸਤਿਗੁਰ ਕਹਿੰਦੇ ਮੈਂ ਕੀ ਦੇਖਾਂ? ਕਹਿੰਦਾ ਤੈਂ ਕਿਹੜਾ ਸਾਰੇ ਇੱਕ ਜਿਹੇ ਬਣਾਏ, ਕੋਈ ਪੈਂਤੀ ਕਿਲੋ ਦਾ, ਕੋਈ ਡੇਢ ਕੁਇੰਟਲ ਦਾ, ਮੈਂ ਸਾਈਜ਼ ਦੇਖ ਕੇ ਵਰਤਾਉਣਾ। ਅੱਜ ਕੇ ਆਖੋ ਸਤ ਕੇਸਗੜ੍ਹ ਸਾਹਿਬ ਦਾ ਜ਼ਿਕਰ ਹੈ। ਤੇ ਜਾਂ ਤਾਂ ਤੂੰ ਵੀ ਇੱਕ ਜਿਹੇ ਬਣਾ ਦੇ ਤੇ ਮੈਂ ਵੀ ਛਾਂ ਦਾ ਇੱਕ ਜਿਹਾ ਦਊਂਗਾ। ਪੰਜ ਗੁਰੂ ਸਾਹਿਬਾਂ ਦੇ ਦਰਸ਼ਨ, ਇੱਕ ਕੁੰਡੀ ਨੁਕਤਾ ਸੁਣੇ ਹੋਣੇ ਨੇ ਬੋਲਣ ਦੇ ਵਿੱਚ। ਬਹੁਤ ਕਰਮਾਂ ਵਾਲੇ ਬਾਬਾ ਸ਼੍ਰੀ ਚੰਦ ਮਹਾਰਾਜ ਜਿਨ੍ਹਾਂ ਨੇ ਸਤਿਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ। ਬਹੁਤ ਕਰਮਾਂ ਵਾਲੇ ਬਾਬਾ ਬੁੱਢਾ ਸਾਹਿਬ ਜੀ, ਛੇ ਗੁਰੂ ਸਾਹਿਬਾਂ ਦੇ ਦਰਸ਼ਨ ਹੋਏ। ਬੜੇ ਕਰਮਾਂ ਵਾਲਾ ਸੁਥਰੇ ਸ਼ੇਖ ਬੀਬੀ ਭਾਗੋ ਹੋਈ ਹਨ ਵੀ ਚਾਰ ਗੁਰੂ ਸਾਹਿਬਾਂ ਦੇ ਦਰਸ਼ਨ ਕੀਤੇ। ਇੱਕ ਤੁਹਾਡੇ ਇਤਿਹਾਸ ਵਿੱਚ ਬੀਬੀ ਹੈ ਜਿਹਦਾ ਬਦਲ ਸਿੱਖ ਇਤਿਹਾਸ ਵਿੱਚ ਨਹੀਂ ਹੈ। ਇਗਨੋਰ ਕਰ ਦਿੰਦੇ ਅਸੀਂ ਇਹਨਾਂ ਚੀਜ਼ਾਂ ਨੂੰ। ਉਹਦਾ ਨਾਂ ਦੂਜਾ ਨਹੀਂ ਹੈ, ਉਹਨੇ ਦਰਸ਼ਨ ਹੀ ਨਹੀਂ ਕੀਤੇ। ਉਹਦੇ ਗੁਰੂ ਘਰ ਨਾਲ ਨੇੜਤਾ ਸੁਣੋ, ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਦਾ ਪਿਤਾ ਵੀ ਗੁਰੂ, ਬੀਬੀ ਭਾਨੀ ਜੀ ਦਾ ਪਤੀ ਵੀ ਗੁਰੂ, ਬੀਬੀ ਭਾਨੀ ਜੀ ਦਾ ਪੁੱਤਰ ਵੀ ਗੁਰੂ, ਬੀਬੀ ਭਾਨੀ ਜੀ ਦਾ ਪੋਤਰਾ ਵੀ ਗੁਰੂ, ਬੀਬੀ ਭਾਨੀ ਜੀ ਦਾ ਪੜਪੋਤਾ ਵੀ ਗੁਰੂ। ਅੱਜ ਕੇ ਆਖੋ ਸਤ। ਲੱਭੋ ਕੋਈ ਦੂਜਾ ਨਾਂ ਸਿੱਖ ਇਤਿਹਾਸ ਵਿੱਚੋਂ।
ਪਿਤਾ ਤੋਂ ਲੈ ਕੇ ਪੜਪੋਤੇ ਤੱਕ ਜਿਹਦੇ ਗੁਰੂ, ਉਹ ਬੀਬੀ ਭਾਨੀ। ਹੁਣ ਮੈਂ ਤੁਹਾਡੇ ਖਾਤਰ ਬਚਨ ਕਰਨ ਲੱਗੇ। ਸਤਿਗੁਰੂ ਸਾਹਿਬਾਂ ਦੇ ਛੇ ਦੇ ਪੰਜ ਦੇ ਕਰਮਾਂ ਵਾਲੇ ਸੀ ਨਾ, ਆਪਾਂ ਆਪਣੇ ਕਰਮਾਂ ਨੂੰ ਭੁੱਲ ਗਏ। ਆਪਣੇ ਨਾਲੋਂ ਵੱਡਾ ਕਰਮਾਂ ਵਾਲਾ ਕੋਈ ਵੀ ਨਹੀਂ ਹੈ। ਸਾਨੂੰ ਦਸਾਂ ਦੇ ਇਕੱਠੇ ਹੋ ਰਹੇ ਨੇ। ਕਰੋ ਨਾ ਕਰੋ ਤੁਹਾਡੀ ਮਰਜ਼ੀ ਹੈ। ਦਸ ਗੁਰੂ ਸਾਹਿਬਾਂ ਦੇ ਇਕੱਠੇ ਦਰਸ਼ਨ ਸਿੱਖ ਇਤਿਹਾਸ ਵਿੱਚ ਕਿਸੇ ਨੂੰ ਨਹੀਂ ਹੋਏ, ਇਹ ਆਪਾਂ ਨੂੰ ਹੋ ਰਹੇ ਨੇ। ਪ੍ਰਗਟ ਗੁਰਾਂ ਕੀ ਦੇਹ, ਸਤਿਗੁਰ ਕਹਿੰਦੇ ਮੰਨੋ ਹਾਜ਼ਰ ਨਾਜ਼ਰ, ਪਰ ਗੱਲ ਜਾਣਨ ਦੀ ਚੱਲੀ ਹੈ ਤੁਹਾਡੇ ਨਾਲ। ਜੇ ਤੁਸੀਂ ਏਦਾਂ ਵੀ ਮੰਨ ਲਓ ਨਾ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਨੇ, ਹਾਜ਼ਰ ਨਾਜ਼ਰ ਨੇ, ਪੂਜਾ ਵੀ ਕਰੋ, ਰੁਮਾਲੇ ਵੀ ਚੜਾਓ, ਦੇਗਾਂ ਵੀ ਛਕਾਓ, ਗੱਲ ਨਹੀਂ ਬਣਨੀ, ਮੰਜ਼ਿਲ ਨਹੀਂ ਆਉਣੀ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜੋ ਪ੍ਰਭ ਕੋ ਮਿਲਿਓ ਚਹੈ, ਉਸ ਪੋਥੀ ਵਿੱਚ ਪਾਠ ਮਿਲੇ ਹੋਏ ਦਾਸ ਨੇ ਤੁਹਾਡੀ ਕਿਰਪਾ ਨਾਲ ਉਸ ਪੋਥੀ ਦੇ ਦਰਸ਼ਨ ਕੀਤੇ ਨੇ ਸੱਚਖੰਡ ਸਾਹਿਬ। ਉਸ ਪੋਥੀ ਦਾ ਨਾਮ ਹੈ ਗੋਹਜ ਪੋਥੀ। ਸਿੰਘ ਸਾਹਿਬ ਕੋਲ ਹੁੰਦੀ ਸੀ। ਮਹਾਨ ਉੱਚੀ ਆਤਮਾ ਸਿੰਘ ਸਾਹਿਬ ਮੋਨੀ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ, ਜਿਹੜੇ ਤਖਤ ਸਾਹਿਬ ਦੇ ਅੰਦਰਲੇ ਹੈੱਡ ਗ੍ਰੰਥੀ ਸੀ। ਤੇ ਗੁਰਸਿੱਖ ਪਿਆਰਿਓ, ਜੇ ਤੂੰ ਮਿਲਣਾ ਹੈ ਨਾ, ਫਿਰ ਪ੍ਰਗਟ ਕਰਕੇ ਮੰਨੀ ਜਾਈ, ਮੱਥੇ ਟੇਕੀ ਜਾਈ, ਪੂਜਾ ਕਰੀ ਜਾਈ। ਜੋ ਪ੍ਰਭ ਕੋ ਮਿਲਿਓ ਚਹੈ ਖੋਜ ਸ਼ਬਦ ਮੈਂ ਲੈ। ਮੰਜ਼ਿਲ ਤਾਂ ਆਉਣੀ ਹੈ ਜੇ ਇਹਨੂੰ ਜਾਣ ਲਵੇਂਗਾ। ਅੱਜ ਕੇ ਆਖੋ ਸਤ। ਸੋਹਣੇ ਸਿਆਣੇ ਬੈਠੇ ਹੋ, ਇਹ ਘਾਟ ਸਿੱਖ ਕੌਮ ਕਦੇ ਪੂਰੀ ਨਹੀਂ ਕਰ ਸਕੂਗਾ, ਮੁਸ਼ਕਲ ਹੈ, ਇੰਪੋਸੀਬਲ। ਅਸੀਂ ਅਖੰਡ ਪਾਠ ਕਰਾਉਣੇ ਸਿਖਾਤੇ ਲੋਕਾਂ ਨੂੰ, ਰੁਮਾਲੇ ਚੜਾਉਣੇ ਸਿਖਾਤੇ, ਸੰਖ ਮਰਮਰ ਲਾਉਣਾ ਸਿਖਾਤੇ, ਇਹਦੇ ਆਲੇ ਦੁਆਲੇ ਦੇਗਾਂ ਛਕਾਉਣੀਆਂ, ਮਾਇਆ ਭੇਟਾ ਕਰਨੀ, ਅਤਰ ਫੁਲੇਲ ਏਸੀ ਦੀਆਂ ਮਸ਼ੀਨਾਂ ਲਾਉਣੀਆਂ ਸਿਖਾ ਦਿੱਤੀਆਂ, ਪਰ ਕਮਜ਼ੋਰੀ ਪੈ ਗਈ। ਉਹ ਨਹੀਂ ਸਮਝਾਇਆ ਜਿਹੜਾ ਵਿੱਚ ਬੈਠਾ ਹੈ ਉਹ ਕੌਣ ਹੈ। ਅੱਜ ਕੇ ਆਖੋ ਸਤ। ਕਰਮ ਕਾਂਡੀ ਬਣ ਗਏ ਨੇ ਸਾਡੇ ਗੁਰੂ ਘਰ, ਕਰਮ ਕਾਂਡੀ। ਅਖੰਡ ਪਾਠ ਕਰਾਓ, ਦੇਗਾਂ ਕਰਾਓ, ਲੰਗਰ ਕਰਾਓ, ਅਰਦਾਸਾਂ ਕਰਾਓ, ਜਿਹਦੇ ਅੱਗੇ ਅਰਦਾਸ ਕੀਤੀ ਹੈ ਉਹ ਹੈ ਕੀ?
ਜੇ ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੱਸ ਦੰਦੇ ਕੀ ਹੈ, ਸਾਡਾ ਸੁਪਨਾ ਸਾਕਾਰ ਹੋ ਜਾਂਦਾ। ਰਾਜ ਕਰੇਗਾ ਖਾਲਸਾ ਆਖੀ ਰਹੇ ਨਾ। ਇਹ ਕਮਜ਼ੋਰੀ ਮਾਰ ਗਈ, ਮੈਂ ਇਹਨਾਂ ਦਿਨਾਂ 'ਚ ਬੇਨਤੀ ਕਰੂੰਗਾ, ਦੱਸ ਨਹੀਂ ਸਕੇ, ਸਮਝਾ ਨਹੀਂ ਸਕੇ। ਪੰਜ ਹਜ਼ਾਰ ਸਿੱਖ ਇਕੱਠਾ ਕਰੋ ਸ਼ਰਧਾਲੂ ਗੁਰੂ ਜੀ ਦਾ, ਪੰਜ ਵੀ ਨਹੀਂ ਮਿਲਣਗੇ ਜਿਨ੍ਹਾਂ ਦੇ ਜਪਜੀ ਸਾਹਿਬ ਸੁੱਧ ਹੋਵੇ, ਜਿਨ੍ਹਾਂ ਦੇ ਸ਼ੁੱਧ ਨੂੰ ਪਤਾ ਨਹੀਂ ਅਰਥ ਕੀ ਨੇ। ਗੱਲ ਜਾਣਨ ਦੀ, ਜਾਣੋ ਗੁਰੂ ਨਾਨਕ ਸਾਹਿਬ ਨੂੰ ਜਾਣੋ। ਉਹ ਦੇਖਿਆ ਕਿਸੇ ਕੰਮ ਨਹੀਂ, ਉਹ ਸੁਣਿਆ ਕਿਸੇ ਕੰਮ ਨਹੀਂ, ਉਹ ਪੜ੍ਹਿਆ ਕਿਸੇ ਕੰਮ ਨਹੀਂ, ਜਿਸ ਨੂੰ ਤੂੰ ਜਾਣ ਨਹੀਂ ਸਕਿਆ ਕੇ ਆਖੋ ਸਤਿਨਾਮ। ਜਾਣਨ ਦੀ ਕੱਲ ਬੇਨਤੀ ਕੀਤੀ ਸੀ, ਅਸੀਂ ਗੁਰੂ ਨਾਨਕ ਦੇਵ ਜੀ ਨੂੰ ਸਰੀਰ ਸਮਝ ਰਹੇ, ਦੇਹ ਸਮਝ ਰਹੇ। ਦੇਹ ਇੱਕ ਕਾਰਨ ਹੈ, ਕਾਰਜ ਨਹੀਂ ਹੈ। ਸਾਡਾ ਸਰੀਰ ਵੀ ਕਾਰਜ ਨਹੀਂ, ਮੰਜ਼ਿਲ ਨਹੀਂ ਹੈ, ਸਾਧਨ ਹੈ ਮੰਜ਼ਿਲ ਤੇ ਜਾਣ ਦਾ। ਸ੍ਰੀ ਗੁਰੂ ਨਾਨਕ ਦੇਵ ਸ਼ਬਦ, ਸ਼ਬਦ ਹੈ ਨਿਰੰਕਾਰ, ਨਿਰਆਕਾਰ। ਤੇ ਨਿਰੰਕਾਰ ਦੇ ਅਰਥ ਪੜ੍ਹਨੇ ਹੈ ਤਾਂ ਫਿਰ ਇੱਕੀਵੀਂ ਅਸ਼ਟਪਦੀ ਪੜ੍ਹ ਲਿਆ ਕਰੋ। ਸਾਰਾ ਵੇਦਾਂਤ ਉਸ ਅਸ਼ਟਪਦੀ ਦੇ ਵਿੱਚ ਲਿਆ ਤਾਂ ਗੁਰੂ ਅਰਜਨ ਪਾਤਸ਼ਾਹ ਨੇ। ਇੱਥੇ ਵੇਦਾਂਤੀ ਫਿਰਦੇ ਨੇ, ਦਾਸ ਵੀ ਪੜ੍ਹਦਾ ਰਿਹਾ। ਪਹਿਲਾ ਸ਼ਲੋਕ ਨਿਰੰਕਾਰ ਦੇ ਅਰਥ, ਨਿਰੰਕਾਰ ਹੁੰਦਾ ਕੀ ਹੈ? ਸਰਗੁਣ, ਨਿਰਗੁਣ, ਨਿਰੰਕਾਰ। ਪੜ੍ਹੇ ਲਿਖੇ ਬੈਠੇ ਹੋ। two plus three is equal to five ਹੁੰਦੇ ਹਨ, ਛੇ ਪਲੱਸ ਚਾਰ is equal to ਦਸ ਹੁੰਦੇ ਹਨ। ਨਿਰਗੁਣ ਪਲੱਸ ਸਰਗੁਣ is equal to ਨਿਰੰਕਾਰ। ਕੇ ਆਖੋ ਸਤ। ਇਹਨੂੰ ਸਮਝੋ ਫਾਰਮੂਲੇ ਨੂੰ। ਬਹੁਤ ਵਾਰ ਇਹ ਸ਼ਲੋਕ ਪੜ੍ਹਿਆ ਤੁਸੀਂ। ਨਿਰੰਕਾਰ ਕੀ ਹੁੰਦਾ ਹੈ? ਸਰਗੁਣ ਪਲੱਸ ਨਿਰਗੁਣ। ਕੱਲਾ ਨਿਰਗੁਣ ਨਿਰੰਕਾਰ ਨਹੀਂ ਹੁੰਦਾ। ਮੇਰੀ ਬੇਨਤੀ ਨੂੰ ਪਕੜਿਓ, ਕੱਲਾ ਨਿਰਗੁਣ ਹੋਏ ਨਹੀਂ ਸਕਦਾ, ਨਹੀਂ ਹੋ ਸਕਦਾ। ਸਾਇੰਸ ਵਾਲੇ ਆਈਟਮ ਬਣਾਉਂਦੇ ਨੇ ਨਾ ਨਿਰਗੁਣ, ਜੇ ਪਹਿਲਾਂ ਸਰਗੁਣ ਹੋਊਗਾ ਉਹਦੇ ਵਿੱਚੋਂ ਹੀ ਬਣਾਉਣਗੇ।
ਕੋਈ ਮੈਨੂੰ ਨਿਰਗੁਣ ਆਈਟਮ ਸਾਇੰਸ ਵਾਲਾ ਬਣਾ ਕੇ ਦਿਖਾਵੇ ਸਰਗੁਣ ਤੋਂ ਬਿਨਾਂ। ਨਹੀਂ, ਸਰਗੁਣ ਨਿਰਗੁਣ ਜਿਹਦੇ ਵਿੱਚ ਦੋਵੇਂ ਗੁਣ ਹੋਣ, ਤੇ ਗੁਣ ਕੈਸੇ ਹੋਣੇ? ਅਕਾਲ ਪੁਰਖ ਦੀ ਬਖਸ਼ਿਸ਼ ਹੋਵੇ, ਜਦੋਂ ਮਰਜੀ ਸਰਗੁਣ ਤੇ ਜਦੋਂ ਮਰਜੀ ਨਿਰਗੁਣ। ਅੱਜ ਕੇ ਆਖੋ ਸਤ। ਹੁਣ ਇਹਨੂੰ ਫੇਰ ਸਮਝੋ ਇੱਕ ਵਾਰ। ਨਿਰੰਕਾਰ ਦਾ ਅਰਥ ਹੈ ਆਕਾਰ ਤੋਂ ਰਹਿਤ, ਨਿਰ ਆਕਾਰ। ਸਰਗੁਣ ਦਾ ਅਰਥ ਹੈ ਆਕਾਰ ਦੇ ਨਾਲ ਜਿਹਦਾ ਸਰੂਪ ਹੋਵੇ ਉਹ ਸਰਗੁਣ। ਗੁਰੂ ਗ੍ਰੰਥ ਸਾਹਿਬ ਦਾ ਇੱਕ ਬਚਨ ਸੁਣੋ, ਛੇਤੀ ਸਮਝ ਆ ਜਾਵੇ। ਸਤਿਗੁਰ ਪਾਤਸ਼ਾਹ ਕਹਿੰਦੇ, ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਜ਼ਹਿਰ ਵੀ ਤੇ ਅੰਮ੍ਰਿਤ ਵੀ ਦੋਏ ਰੱਬ ਨੇ ਬਣਾਏ ਨੇ। ਹੁਣ ਪੁੱਛਣ ਵਾਲੇ ਪੁੱਛਦੇ ਨੇ, ਤੁਸੀਂ ਵੀ ਪੁੱਛੋਗੇ, ਉਹ ਰੱਬ ਕਾਹਦਾ ਜਿਹਨੇ ਜ਼ਹਿਰ ਬਣਾਈ ਹੈ? ਅੱਜ ਕੇ ਆਖੋ ਸਤਨਾਮ। ਉਹ ਪ੍ਰਮਾਤਮਾ ਕਾਹਦਾ ਜਿਹਨੇ ਜ਼ਹਿਰ ਬਣਾਈ ਹੈ? ਪ੍ਰਮਾਤਮਾ ਨੂੰ ਕੀ ਲੋੜ ਸੀ ਜ਼ਹਿਰ ਬਣਾਉਣ ਦੀ? ਉਹ ਤੇ ਮਿੱਠਾ ਹੈ, ਮਿੱਠਾ ਬਣਾਉਂਦਾ, ਉਹਨੇ ਕੌੜਾ ਬਣਾਇਆ ਹੀ ਕਿਉਂ ਹੈ? ਇਹਨੂੰ ਸਮਝੋ ਗੁਰਮੁਖੋ, ਮਿੱਠੇ ਦਾ ਤੁਹਾਨੂੰ ਤਾਂ ਹੀ ਪਤਾ ਹੈ ਜੇ ਕੌੜਾ ਹੈਗਾ। ਅੱਜ ਕੇ ਆਖੋ ਸਤ। ਤੁਸੀਂ ਤਾਂ ਚੁੱਪੇ ਕਰ ਗਏ। ਉਹ ਤੁਹਾਨੂੰ ਮਿੱਠੇ ਦਾ ਤਾਂ ਹੀ ਪਤਾ ਹੈ ਜੇ ਕੌੜੀ ਚੀਜ਼ ਹੈਗੀ। ਤੁਹਾਨੂੰ ਹਨੇਰੇ ਦਾ ਤਾਂ ਹੀ ਪਤਾ ਹੈ ਜੇ ਚਾਨਣਾ ਹੈਗਾ। ਜੇ ਹਨੇਰਾ ਹੀ ਨਾ ਹੁੰਦਾ ਤੁਸੀਂ ਚਾਨਣਾ ਕਿਹਨੂੰ ਕਹਿੰਦੇ? ਜੇ ਦੁਸ਼ਮਣ ਹੀ ਨਾ ਕੋਈ ਹੁੰਦਾ ਤੁਸੀਂ ਮਿੱਤਰ ਕਿਹਨੂੰ ਕਹਿੰਦੇ ਹੋ? ਜੇ ਕੋਈ ਪਰਾਇਆ ਹੀ ਨਾ ਹੁੰਦਾ ਤੁਸੀਂ ਆਪਣਾ ਕਿਹਨੂੰ ਕਹਿੰਦੇ? ਦੋ ਮਿਲ ਕਾਰਜ ਉਪਜੈ RAM ਨਾਮ, ਦੋ ਤੋਂ ਬਿਨਾਂ ਤਾਂ ਕੋਈ ਗੱਲ ਹੈ ਹੀ ਨਹੀਂ। ਸਰਗੁਣ ਨਿਰਗੁਣ, ਜ਼ਹਿਰ ਕਿਉਂ ਬਣਾਈ ਰੱਬ ਨੇ? ਤਾਂ ਕਿ ਲੋਕਾਂ ਨੂੰ ਪਤਾ ਲੱਗੇ ਮਿੱਠੀ ਚੀਜ਼ ਵੀ ਕੋਈ ਹੈਗੀ। ਹਨੇਰਾ ਤਾਂ ਬਣਾਇਆ ਹੈ ਜੇ ਪਤਾ ਲੱਗੇ ਚਾਨਣਾ ਹੈਗਾ। ਸਰਗੁਣ ਤਾਂ ਹੀ ਬਣਾਇਆ ਜੇ ਪਤਾ ਲੱਗੇ ਨਿਰਗੁਣ ਹੈਗਾ। ਇਹ ਸੰਸਾਰ ਸਰਗੁਣ ਹੈ, ਜੋ ਬਣੀ ਹੋਈ ਚੀਜ਼ ਸਥੂਲ ਹੈ, ਸਰਗੁਣ ਹੈ। ਪਰ ਬਣੀ ਤਾਂ ਤਾਂ ਹੀ ਹੈ ਜੇ ਕੋਈ ਬਣਾਉਣ ਵਾਲਾ ਹੈਗਾ, ਉਹ ਨਿਰਗੁਣ ਹੈ। ਇਹਨੂੰ ਪੜੋ ਸੁਖਮਨੀ ਸਾਹਿਬ ਵਿੱਚ ਸਪਸ਼ਟੀਕਰਨ। ਮੇਰੇ ਗੁਰਦੇਵ ਕਹਿੰਦੇ, ਨਿਰਗੁਣ ਆਪ ਸਰਗੁਣ ਵੀ ਉਹੀ।
ਕੋਈ ਫਰਕ ਰਹਿ ਗਿਆ ਸਮਝਣ ਤੋਂ? ਨਿਰਗੁਣ ਆਪ ਸਰਗੁਣ ਪੀਓਗੀ, ਕਲਾ ਧਾਰ ਜਿਨ ਸਗਲੀ ਮੋਹੀ। ਇਹ ਕਲਾ ਹੈ ਬਸ, ਇਹ ਸ਼ਕਤੀ ਹੈ ਉਹਦੀ, ਜਦ ਮਰਜੀ ਨਿਰਗੁਣ ਤੇ ਜਦ ਮਰਜੀ ਸਰਗੁਣ। ਸ੍ਰੀ ਗੁਰੂ ਨਾਨਕ ਦੇਵ ਸਰੀਰ ਉਹਨਾਂ ਦਾ ਸਰਗੁਣ, ਪਰ ਅਸਲੀਅਤ ਸਰਗੁਣ ਨਹੀਂ, ਅਸਲੀਅਤ ਨਿਰਗੁਣ ਸ਼ਬਦ। ਚੱਲੇ ਦੁਨੀਆ ਨੂੰ ਤਾਰਦੇ ਤਾਰਦੇ ਮਹਾਰਾਜ ਸਿੰਧ ਸੱਖਰ ਪੁੱਜੇ। ਸਿੰਧੀ ਸਿੱਖ ਇੱਥੇ ਬਹੁਤ ਨੇ ਤੁਹਾਡੇ, ਬੜੇ ਪ੍ਰੇਮੀ ਨੇ, ਬਹੁਤ ਸ਼ਰਧਾ। ਮੈਂ ਹੱਥ ਬੰਨ੍ਹ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਤੋੜੋ ਨਾ, ਜੋੜੋ ਉਹਨਾਂ ਨੂੰ ਨਾਲ, ਪਿਆਰ ਕਰੋ, ਖਿੱਚੋ। ਇਹ ਸਾਡਾ ਬਾਪੂ ਐਸਾ ਹੈ, ਇਹ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲਈ ਬੈਠਾ ਹੈ। ਕੱਢੋ ਨਾ। ਜਿੱਥੇ ਗੁਰੂ ਨਾਨਕ ਬੈਠੇ ਨੇ, ਜੁੱਤੀਆਂ ਗੰਢਣ ਵਾਲਾ ਬਾਬਾ ਰਵਿਦਾਸ ਵੀ ਬਰਾਬਰ ਬੈਠੇ। ਜਿੱਥੇ ਗੁਰੂ ਅੰਗਦ ਬੈਠੇ ਨੇ, ਖੱਡੀ ਬੁਣਨ ਵਾਲਾ ਬਾਬਾ ਕਬੀਰ ਵੀ ਬਰਾਬਰ ਬੈਠੇ। ਜਿੱਥੇ ਗੁਰੂ ਅਮਰਦਾਸ ਦੇ ਵਿੱਚ ਬੈਠੇ ਨੇ, ਘਰ ਘਰ ਬੁੱਤੀਆਂ ਕਰਨ ਵਾਲਾ ਸੈਣ ਨਾਈ ਵੀ ਬੈਠੇ। ਜਿੱਥੇ ਗੁਰੂ ਰਾਮਦਾਸ ਜੀ ਬੈਠੇ ਨੇ, ਕੱਪੜੇ ਛਾਪਣ ਵਾਲਾ ਬਾਬਾ ਨਾਮਾ ਵੀ ਬੈਠਾ ਬਰਾਬਰ। ਜਿੱਥੇ ਗੁਰੂ ਅਰਜਨ ਦੇਵ ਬੈਠੇ ਨੇ, ਬਾਕੀ ਗੱਲਾਂ ਛੱਡ ਦੋ, ਸਦਨਾ ਕਸਾਈ ਵੀ ਵਿੱਚੇ ਬੈਠਾ ਹੈ, ਆਖੇ ਆਖੋ ਸਤਨਾਮ। ਇੰਨੀ ਖੁੱਲੀ ਬੁੱਕਲ, ਇੰਨਾ ਪਿਆਰ, ਸਭ ਨੂੰ ਇਹ ਜਗ੍ਹਾ ਦੇ ਦਿੱਤੀ। ਦੁੱਖ ਮਨਾਉਣਾ ਮਨਾ ਲਿਓ, ਅਸੀਂ ਸਭ ਨੂੰ ਤਾਂ ਕੀ ਜਗ੍ਹਾ ਦੇਣੀ, ਅਸੀਂ ਤਾਂ ਆਪਣਿਆਂ ਨੂੰ ਵੀ ਕੱਢਦੇ ਆਂ। ਅੱਜ ਕਹੇ ਆਖੋ ਸਤਨਾਮ। ਅਸੀਂ ਤਾਂ ਆਪਣਿਆਂ ਨੂੰ ਕਹੋ ਕੇ ਨਿਕਲ ਇੱਥੋਂ, ਤੇਰੇ ਵਰਗੇ ਪੈਂਤੀ ਸੌ ਫਿਰਨ ਡਏ ਨੇ। ਆਹ ਹਾਲ ਹੋ ਚੁੱਕਾ ਹੈ ਸਾਡਾ। ਇਹਦੀ ਬੁੱਕਲ ਨੂੰ ਵੇਖੋ ਖੋਲ ਕੇ ਕੌਣ ਕੌਣ ਬੈਠੇ ਨੇ ਵਿੱਚ। ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਕਿੱਥੇ ਗਈਆਂ ਤੁਕਾਂ ਇਹ? ਗੁੱਸਾ ਨਾ ਕਰਿਓ, ਹੁਣ ਦੇ ਸਿੱਖ ਕਹਿੰਦੇ ਪਾਕਿਸਤਾਨੀਆਂ ਖਾਤਰ ਲਿਖੀਆਂ, ਅੱਜ ਕੇ ਆਖੋ ਸਤ। ਇਹ ਸਭ ਕੋਈ ਕਿਤੇ ਅਸੀਂ ਉਹ ਥੋੜ੍ਹਾ ਸਾਂਭਣਾ, ਥੋੜੇ ਜਿਹੇ ਗੁਆਂਢੀ ਵੀ ਸਾਂਭਣ। ਆਪਣਾ ਵਿਰਸਾ ਤੋੜ ਦਿੱਤਾ। ਕੋਆਪਰੇਸ਼ਨ, ਪਿਆਰ ਬਿਲਕੁਲ ਨਹੀਂ। ਜੋੜੋ। ਸਿੰਧੀ ਸਿੱਖ ਬਹੁਤ ਗੁਰੂ ਦੇ ਪਿਆਰੇ।